ਸਤਿ ਸ਼੍ਰੀ ਅਕਾਲ, can Tv Punjabi ਦੇ ਇੱਕ ਵਿਸ਼ੇਸ਼ ਪ੍ਰੋਗਰਾਮ ਵਿੱਚ ਤੁਹਾਡਾ ਸਵਾਗਤ ਹੈ। ਅੱਜ ਗੱਲ ਕਰਾਂਗੇ ਲੁਧਿਆਣਾ ਦੀ ਜਿਮਨੀ ਚੋਣ ਜੋ ਹਲਕਾ ਪੱਛਮੀ ਦੇ ਵਿੱਚ ਹੋਣੀ ਹੈ, ਜਿਸ ਦੇ ਵਿੱਚ ਇੱਕ ਲੱਖ ਬਹੱਤਰ ਹਜ਼ਾਰ ਚਾਰ ਸੌ ਇਕੱਤੀ ਜਿਹੜੇ ਵੋਟਰ ਨੇ ਉਹ ਵੋਟ ਪਾਉਣਗੇ, ਵੋਟ ਪਾਉਣ ਜਾਂਦੇ ਆ। ਇਹਨਾਂ ਵਿੱਚੋਂ ਸਾਰੇ ਜਾਂ ਨਹੀਂ ਜਾਂਦੇ, ਜਾਂ ਕਿ ਪੈਂਹਠ ਪਰਸੈਂਟ, ਸੱਤਰ ਪਰਸੈਂਟ ਕਿੰਨੀ VOTING ਰਹਿੰਦੀ ਹੈ, ਉਹ ਦੇਖਣ ਦਾ ਸਬੱਬ ਹੋਏਗਾ, ਕਿਉਂਕਿ ਹਲੇ ਵੋਟਾਂ ਦੀ ਜਿਹੜੀ ਡੇਟ ਹੈ ਉਹ ਅਨਾਉਂਸ ਹੋਣੀ ਬਾਕੀ ਹੈ। ਪਰ ਇਹ ਹਲਕਾ ਜਿਹੜਾ ਹੈ ਉਹ ਬਹੁਤਾਤ ਦੇ ਵਿੱਚ ਜਿਹੜਾ ਹੈ ਕਾਂਗਰਸ ਵੱਲੋਂ ਜਿੱਤਿਆ ਗਿਆ। ਦੱਸ ਦਈਏ ਕਿ ਇੱਥੇ ਜਿਹੜੇ ਜੇਤੂ ਰਹੇ ਨੇ, ਸਭ ਤੋਂ ਪਹਿਲਾਂ ਉੱਨੀ ਸੌ ਸਤੱਤਰ ਦੇ ਵਿੱਚ ਆੜਾ ਵਿਸ਼ਵਨਾਥਨ ਜੇ ਐਨ ਪੀ ਪਾਰਟੀ ਤੋਂ ਜੇਤੂ ਰਹੇ, ਉਸ ਤੋਂ ਬਾਅਦ ਜੋਗਿੰਦਰਪਾਲ ਪਾਂਡੇ ਕਾਂਗਰਸ ਤੋਂ ਤੇ ਹਰਨਾਮ ਦਾਸ ਜੌਹਰ ਉੱਨੀ ਸੌ ਪਚਾਸੀ, ਬਾਨਵੇਂ ਤੇ ਦੋ ਹਜ਼ਾਰ ਦੋ ਦੇ ਵਿੱਚ ਜਿੱਤੇ ਰਹੇ ਨੇ ਤੇ ਉੱਨੀ ਸੌ ਸਤੱਤਰ, ਮਾਫ ਕਰਨਾ, ਉੱਨੀ ਸੌ ਸਤਾਨਵੇਂ ਵਿੱਚ ਮਹੇਸ਼ ਚੰਦਰ ਗਰੇਵਾਲ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਤੋਂ ਜੇਤੂ ਰਹੇ, ਦੋ ਹਜ਼ਾਰ ਸੱਤ 'ਚ ਹਰੀਸ਼ ਰਾਏ ਟਾਂਡਾ, ਦੋ ਹਜ਼ਾਰ ਸਤਾਰਾਂ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਤੇ ਦੋ ਹਜ਼ਾਰ ਬਾਈ ਦੇ ਵਿੱਚ ਗੁਰਪ੍ਰੀਤ ਸਿੰਘ ਗੋਗੀ ਬੱਸੀ ਜਿਹੜੇ ਨੇ ਇੱਥੋਂ ਜੇਤੂ ਰਹੇ ਨੇ। ਉਸ ਤੋਂ ਬਾਅਦ ਉਹਨਾਂ ਦਾ ਦੇਹਾਂਤ ਹੋ ਜਾਂਦਾ ਹੈ। ਕੁਝ ਸਮਾਂ ਹਲਕੇ ਦੀ ਸੇਵਾ ਕਰਨ ਦਾ ਉਹਨਾਂ ਨੂੰ ਮੌਕਾ ਮਿਲਦਾ ਹੈ, ਉਹਨਾਂ ਦਾ ਦੇਹਾਂਤ ਹੋ ਜਾਂਦਾ। ਪਰ ਇਹ ਹਲਕਾ ਜਿਹੜਾ ਹੈ ਉਹ ਆਮ ਕਰਕੇ ਕਾਂਗਰਸੀ ਹਲਕਾ ਗਿਣਿਆ ਜਾਂਦਾ ਹੈ। ਪਰ ਲੋਕਾਂ ਦਾ ਕਹਿਣ ਦਾ ਸੀ ਕਿ ਇਹ ਜੇ ਕਾਂਗਰਸੀ ਹਲਕਾ ਸੀ ਤਾਂ ਗੁਰਪ੍ਰੀਤ ਗੋਗੀ ਕਿਵੇਂ ਜਿੱਤੇ? ਗੁਰਪ੍ਰੀਤ ਗੋਗੀ ਦਾ ਜਿੱਤਣ ਦਾ ਕਾਰਨ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਦਾ ਦਿੱਤਾ ਹੋਇਆ ਨਾਅਰਾ ਸੀ ਕਿ ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ ਭਗਵੰਤ ਮਾਨ ਨੂੰ, ਇੱਕ ਬਦਲਾਅ ਦਾ ਨਾਅਰਾ ਦੇ ਕੇ ਜਿਹੜੀ ਪਾਰਟੀ ਆਈ ਸੀ, ਬਾਨਵੇਂ ਵਿਧਾਇਕ ਪਾਰਟੀ ਨੂੰ ਮਿਲੇ, ਲੋਕਾਂ ਦੇ ਵੱਲੋਂ ਵੱਡਾ ਮਤ ਦਾ ਦਾਨ, ਵੱਡਾ ਮੈਂਡੇਟ ਜਿਹੜਾ ਪਾਰਟੀ ਨੂੰ ਦਿੱਤਾ ਗਿਆ। ਇੱਕ ਪਾਸੜ ਜਿੱਤ ਕਹਿ ਲਈਏ ਕਿ ਹੋ ਗਈ। ਅਕਾਲੀ ਦਲ ਤਾਂ ਕਹਿ ਲਈਏ ਕਿ ਸਿੰਗਲ ਡਿਜਿਟ ਦੇ ਵਿੱਚ ਆ ਗਿਆ ਤੇ ਜਿਹੜੀ ਦੂਜੀ ਧਿਰ ਬਣੀ ਉਹ ਕਾਂਗਰਸ ਬਣੀ, ਜਿਹਦੇ ਐਲਓਪੀ ਪ੍ਰਤਾਪ ਸਿੰਘ ਬਾਜਵਾ ਨੇ। ਹੁਣ ਪ੍ਰਤਾਪ ਸਿੰਘ ਬਾਜਵਾ ਦੇ ਬਿਆਨ ਵੀ ਕਾਫੀ ਉਲਝਾ ਰਹੇ ਨੇ। ਪਰ ਹਲਕਾ ਅਸੀਂ ਪੱਛਮੀ ਦੀ ਗੱਲ ਕਰ ਰਹੇ ਹਾਂ, ਹਲਕਾ ਪੱਛਮੀ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਜਿਹੜੇ ਵੋਟਰ ਨੇ ਇੱਕ ਲੱਖ ਚੁਹੱਤਰ ਹਜ਼ਾਰ ਚਾਰ ਸੌ ਇਕੱਤੀ ਜਿਹੜੇ ਵੋਟਰ ਨੇ, ਉਹਨਾਂ ਵੋਟਰਾਂ ਨੇ ਹੁਣ ਦੁਬਾਰਾ ਡਿਸਾਈਡ ਕਰਨਾ ਹੈ, ਕਿਉਂਕਿ ਇੱਕ ਪਾਸੇ ਭਾਰਤ ਭੂਸ਼ਣ ਆਸ਼ੂ ਐਮ ਐਲ ਏ ਪੁਰਾਤਨ, ਉਸ ਤੋਂ ਬਾਅਦ ਕੈਬਨਿਟ ਮਿਨਿਸਟਰ, ਜੇਲ੍ਹ ਯਾਤਰਾ, ਇਲਜ਼ਾਮ ਲੱਗੇ ਵੱਧ ਸੰਪਤੀ ਦੇ, ਈਡੀ ਦੁਆਰਾ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇੱਕ ਪਾਸੇ ਉਹ ਚੋਣ ਲੜ ਰਹੇ ਨੇ, ਦੂਜੇ ਪਾਸੇ ਸੰਜੀਵ ਅਰੋੜਾ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਤੇ ਆਮ ਆਦਮੀ ਪਾਰਟੀ ਦੀ ਤਿੰਨ ਸਾਲ ਦੀ ਕਾਰਗੁਜ਼ਾਰੀ ਨੂੰ ਲੈ ਕੇ ਲੋਕਾਂ ਦੀ ਦੇ ਵੀ ਕਚਹਿਰੀ ਵਿੱਚ ਜਾਣਗੇ ਤੇ ਲੋਕਾਂ ਨੂੰ ਦੱਸਣਗੇ ਵੀ ਤਿੰਨ ਸਾਲ ਦੇ ਵਿੱਚ ਸਾਡੀ ਪਾਰਟੀ ਨੇ ਕੀ ਕੀਤਾ। ਤੀਜੇ ਪਾਸੇ ਨੇ ਐਡਵੋਕੇਟ ਪਰਉਪਕਾਰ ਸਿੰਘ, ਜਿਹੜੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਅੱਜ ਉਮੀਦਵਾਰ ਐਲਾਨੇ ਗਏ ਨੇ ਤੇ ਹਲੇ ਭਾਜਪਾ ਵੱਲੋਂ ਉਮੀਦਵਾਰ ਐਲਾਨੇ ਜਾਣਾ ਬਾਕੀ ਹੈ, ਤੇ ਕ੍ਰਿਸਚੀਅਨ ਭਾਈਚਾਰੇ ਵੱਲੋਂ ਅਲਬਰਟ ਦੂਆ ਨੂੰ ਜਿਹੜਾ ਕੈਂਡੀਡੇਟ ਐਲਾਨਿਆ ਗਿਆ ਤੇ ਹੋਰ ਵੀ ਆਜ਼ਾਦ ਕਈ ਕੈਂਡੀਡੇਟ ਇੱਥੋਂ ਖੜ੍ਹੇ ਹੋਣ ਦੀ ਸੰਭਾਵਨਾ ਜਾਪਦੀ ਹੈ। ਪਰ ਮਸਲਾ ਇੱਥੇ ਇਹ ਆ ਜਾਂਦਾ ਹੈ ਕਿ ਦੇਖਣਾ ਹੋਏਗਾ ਕਿ ਇੱਥੇ ਜਿਹੜੀ ਕਿਹੜੀ ਪਾਰਟੀ ਹੈ ਜਿਹੜੀ ਉਹ ਵੱਡੀ ਪਾਰਟੀ ਹੋ ਕੇ ਨਿਬੜਦੀ ਹੈ, ਕਿਉਂਕਿ ਦੋ ਹਜ਼ਾਰ ਬਾਈ ਦੀਆਂ ਵੋਟਾਂ ਦੇ ਵਿੱਚ ਇੱਕ ਪਾਸ ਜਿੱਤ ਗੁਰਪ੍ਰੀਤ ਸਿੰਘ ਗੋਗੀ ਦੀ ਹੋ ਗਈ ਸੀ। ਉਸ ਤੋਂ ਬਾਅਦ ਉਹਨਾਂ ਦੀ ਸ- ਮੌਤ ਹੋ ਜਾਂਦੀ ਹੈ ਤੇ ਮੌਤ ਤੋਂ ਬਾਅਦ ਸੀਟ ਖਾਲੀ ਹੁੰਦੀ ਹੈ। ਹੁਣ ਚੋਣ ਹੋ ਰਹੀ ਹੈ ਦੁਬਾਰਾ। ਪਰ ਇੱਥੇ ਇੱਕ ਗੱਲ ਸਮਝਣ ਦੀ ਲੋੜ ਹੈ ਕਿ ਹਲਕਾ ਪੱਛਮੀ ਦੇ ਲੋਕ ਨੇ ਜਿਹੜੇ, ਉਹ ਹਮੇਸ਼ਾ ਹੀ ਇੱਕ ਪਾਸੜ ਜਿਹੜੀ ਹੈ ਉਹ ਜਿੱਤ ਕਰਵਾਉਂਦੇ ਨੇ। ਕਦੇ ਵੀ ਥੋੜ੍ਹੇ ਬਹੁਤੇ ਵੋਟਾਂ ਦੇ ਫਰਕ ਨਾਲ ਕੋਈ ਨਹੀਂ ਜਿੱਤਿਆ। ਜੋ ਜਿੱਤਿਆ ਉਹ ਬਹੁਤ ਵੱਡੀ ਗਿਣਤੀ ਨਾਲ ਜਿੱਤਿਆ, ਔਰ ਜਿਹੜਾ ਕੋਈ ਹਾਰਿਆ ਤਾਂ ਬਹੁਤ ਵੱਡੀ ਗਿਣਤੀ ਨਾਲ ਹਾਰਿਆ। ਇੱਥੇ ਇਹ ਦੇਖਣਾ ਹੋਏਗਾ ਕਿ ਇਸ ਵਾਰ ਕੌਣ ਇੱਥੋਂ ਬਾਜੀ ਮਾਰਦਾ, ਕਿਉਂਕਿ ਆਮ ਆਦਮੀ ਪਾਰਟੀ ਨੇ ਇੱਕ ਨਾਅਰਾ ਦਿੱਤਾ ਸੀ ਕਿ ਦੋ ਹਜ਼ਾਰ ਬਾਈ ਦੇ ਵਿੱਚ ਸਾਨੂੰ ਇਸ ਵਾਰ ਵੋਟਾਂ ਪਾ ਦਿਓ, ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਵੋਟਾਂ ਨਹੀਂ ਮੰਗਾਂਗੇ, ਕੰਮ ਕੀਤਾ ਹੋਏਗਾ ਤਾਂ ਵੋਟ ਪਾ ਦਿਓ, ਨਹੀਂ ਕੰਮ ਕੀਤਾ ਹੋਏਗਾ ਤਾਂ ਵੋਟ ਨਾ ਪਾਇਓ। ਹੁਣ ਤਿੰਨ ਸਾਲ ਦਾ ਸਮਾਂ ਪਾਰਟੀ ਗੁਜ਼ਾਰ ਚੁੱਕੀ ਹੈ, ਸੱਤਾ ਦਾ ਰਾਜ ਭੋਗ ਚੁੱਕੀ ਹੈ। ਹੁਣ ਤਿੰਨ ਸਾਲ ਦੀ ਕਾਰਜਸ਼ੈਲੀ ਜਿਹੜੀ ਹੈ ਉਹ ਲੋਕਾਂ ਵਿੱਚ ਲੈ ਕੇ ਜਾਣੀ ਹੈ। ਇਹਨਾਂ ਆਮ ਆਦਮੀ ਪਾਰਟੀ ਵੱਲੋਂ ਕਿਹਾ ਜਾਂਦਾ ਸੀ ਕਿ ਹ- ਸਾਰੀਆਂ ਪਾਰਟੀਆਂ ਜਿਹੜੀਆਂ ਉਹ ਅਖੀਰਲੇ ਸਾਲਾਂ ਦੇ ਵਿੱਚ ਡੇਢ ਸਾਲ, ਡੇਢ ਸਾਲ ਜਾਂ ਦੋ ਸਾਲ ਦੇ ਵਿੱਚ ਆ ਕੇ ਕੰਮ ਕਰਦੀਆਂ ਨੇ, ਪਰ ਇੱਥੇ ਇਹ ਪਾਰਟੀ ਦੇ ਉੱਤੇ ਵੀ ਇਹ ਇਲਜ਼ਾਮ ਲੱਗੇ ਨੇ ਕਿ ਤਿੰਨ ਸਾਲ ਪਾਰਟੀ ਸੁੱਤੀ ਰਹੀ, ਹੁਣ ਨਸ਼ਾ ਵਿਰੁੱਧ ਅ, ਕਾਰਵਾਈਆਂ ਹੋ ਰਹੀਆਂ ਨੇ, ਹੁਣ ਇਹਨਾਂ ਨੂੰ ਪੀਲਾ ਪੰਜਾ ਚੇਤੇ ਆ ਗਿਆ, ਹੁਣ ਇਹਨਾਂ ਨੂੰ ਨਵੀਂ ਸਿੱਖਿਆ ਨੀਤੀ ਪ- ਚੇਤੇ ਆ ਗਈ, ਹੁਣ ਮਨੀਸ਼ ਸਿਸੋਦੀਆ ਜੋ ਸਿੱਖਿਆ ਮੰਤਰੀ ਰਹੇ ਨੇ ਸਾਬਕਾ ਅ, ਆਮ ਆਦਮੀ ਪਾਰਟੀ ਦਿੱਲੀ ਦੇ ਪ- ਸਰਕਾਰ ਦੇ, ਉਹ ਹੁਣ ਇੱਥੇ ਪੰਜਾਬ ਦੇ ਵਿੱਚ ਘੁੰਮ ਰਹੇ ਨੇ। ਅਰਵਿੰਦ ਕੇਜਰੀਵਾਲ ਦੀ ਕਹਿ ਲਈਏ ਕਿ ਉਹਨਾਂ ਵਾਸਤੇ ਇੱਕ ਵਧੀਆ ਵਿਲਾ ਤਿਆਰ ਕੀਤਾ ਜਾ ਰਿਹਾ ਰਹਿਣ ਲਈ ਮੋਹਾਲੀ ਦੇ ਆਸ-ਪਾਸ, ਉੱਥੇ ਉਹਨਾਂ ਨੂੰ ਰੱਖਿਆ ਜਾਣਾ ਹੈ। ਤਾਂ ਇੱਥੇ ਇਸ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਨਿਕਲ ਕੇ ਸਾਹਮਣੇ ਆ ਜਾਂਦੀਆਂ ਨੇ ਕਿ ਦੇਖਣ ਦਾ ਵਿਸ਼ਾ ਹੋਏਗਾ ਕਿ ਆਮ ਆਦਮੀ ਪਾਰਟੀ ਜਿਹੜੀ ਤਿੰਨ ਸਾਲ ਦਾ ਆਪਦਾ ਕਾਰਜਕਾਲ ਹੈ ਉਹ ਲੋਕਾਂ ਤੱਕ ਕਿਵੇਂ ਡਿਲੀਵਰ ਕਰਦੀ ਹੈ, ਕਿਵੇਂ ਲੋਕਾਂ ਤੱਕ ਆਪਣੀ ਗੱਲ ਨੂੰ ਲੈ ਕੇ ਜਾਂਦੀ ਹੈ ਕਿ ਤਿੰਨ ਸਾਲ ਦੇ ਵਿੱਚ ਉਹਨਾਂ ਨੇ ਕੀ ਕੰਮ ਕੀਤੇ ਨੇ ਤੇ ਕਿਸ ਤਰ੍ਹਾਂ ਦਾ ਜਿਹੜਾ ਉਹਨਾਂ ਦਾ ਕਾਰਜਸ਼ੈਲੀ ਰਹੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਤਰੀਕ ਤੈਅ ਹੋ ਜਾਵੇਗੀ ਕਿ ਕਦੋਂ ਇੱਥੇ ਵੋਟਾਂ ਪੈਣੀਆਂ ਨੇ ਤੇ ਕਦੋਂ ਇੱਥੇ ਜਿਹੜਾ ਹੈ ਇਲੈਕਸ਼ਨ ਹੋਣੀ ਹੈ। ਇਲੈਕਸ਼ਨ ਜਦੋਂ ਹੁੰਦੀ ਹੈ ਤਾਂ ਦੇਖਣ ਦਾ ਸਬੱਬ ਹੋਏਗਾ ਕਿ ਕਿਸ ਪਾਰਟੀ ਵੱਲ ਲੋਕ ਜ਼ਿਆਦਾ ਝੁਕਦੇ ਨੇ। ਜਦੋਂ ਇੱਕ ਇਹ ਵੀ ਇੱਕ ਅ, ਕਿਆਸ ਰਾਈ ਜਿਹੜੇ ਰਾਜਨੀਤੀਕਾਰ ਨੇ ਜਾਂ ਰਾਜਨੀਤਿਕ ਵਿਸ਼ਲੇਸ਼ਕ ਨੇ, ਉਹਨਾਂ ਉਹਨਾਂ ਵੱਲੋਂ ਇੱਕ ਭਵਿੱਖਬਾਣੀ ਕੀਤੀ ਗਈ ਕਿ ਜਿਹੜਾ ਇਹ ਚੋਣ ਜਿੱਤੇਗਾ ਉਹ ਦੋ ਹਜ਼ਾਰ ਸਤਾਈ ਜਿੱਤੇਗਾ। ਕਿਉਂ? ਕਿਉਂਕਿ ਡੇਢ ਸਾਲ ਦਾ ਵਕਫਾ ਹੈ। ਇਸ ਵੋਟ ਦੇ ਉੱਪਰ ਜਾਂ ਇਸ ਸੀਟ ਦੇ ਉੱਪਰ ਪੂਰੇ ਪੰਜਾਬ ਦੀ ਨਿਗਾਹ ਰਹੇਗੀ। ਪਿੱਛੇ ਵੀ ਤਿੰਨ ਚਾਰ ਵਿਧਾਨ ਸਭਾ ਜਿਮਨੀ ਚੋਣਾਂ ਹੋਈਆਂ, ਕਿਉਂਕਿ ਐਮਪੀ ਬਣ ਗਏ ਸੀ, ਜਿਵੇਂ ਰਾਜਾ ਵੜਿੰਗ ਐਮਪੀ ਬਣ ਗਏ, ਸੁਖਜਿੰਦਰ ਸਿੰਘ ਰੰਧਾਵਾ ਐਮਪੀ ਬਣ ਗਏ, ਮੀਤ ਹੇਅਰ ਐਮਪੀ ਬਣ ਗਏ, ਐਵੇਂ ਤਿੰਨ ਚਾਰ ਸੀਟਾਂ ਖਾਲੀ ਹੋਈਆਂ ਸੀਗੀਆਂ, ਚੱਬੇਵਾਲ ਸਾਹਿਬ ਐਮਪੀ ਬਣ ਗਏ। ਤਾਂ ਉਦੋਂ ਵੀ ਲੋਕਾਂ ਨੇ ਤਿੰਨ ਸੀਟਾਂ ਤੇ ਆਮ ਆਦਮੀ ਪਾਰਟੀ ਤੇ ਇੱਕ ਸੀਟ ਤੇ ਬਰਨਾਲਾ ਸੀਟ ਤੇ ਕਾਲਾ ਢਿੱਲੋਂ, ਜਿਹੜੀ ਆਮ ਆਦਮੀ ਪਾਰਟੀ ਦੀ ਰਾਜਨੀਤੀ ਦਾ ਗੜ੍ਹ ਕਿਹਾ ਜਾਂਦਾ ਬਰਨਾਲਾ, ਮਹਿਲ ਕਲਾਂ, ਮਲੇਰਕੋਟਲਾ, ਸੰਗਰੂਰ, ਇਹ ਆਮ ਆਦਮੀ ਪਾਰਟੀ ਦੇ ਗੜ੍ਹ ਨੇ। ਉਹਨਾਂ ਦੀ ਆਮ ਆਦਮੀ ਪਾਰਟੀ ਦੇ ਗੜ੍ਹ ਦੇ ਵਿੱਚੋਂ ਕਾਲਾ ਢਿੱਲੋਂ ਜੇਤੂ ਰਹੇ, ਉਹ ਆਜ਼ਾਦ ਉਮੀਦਵਾਰ ਜੇਤੂ ਰਹੇ, ਉੱਥੋਂ ਕੋਈ ਵੀ ਹੋਰ ਜਿਹੜਾ ਜੇਤੂ ਨਹੀਂ ਹੋ ਸਕਿਆ, ਕਿਉਂਕਿ ਆਮ ਆਦਮੀ ਪਾਰਟੀ ਦਾ ਬੜਾ ਜ਼ੋਰ ਲੱਗਿਆ ਸੀ ਉੱਥੇ। ਪਰ ਦੇਖਣਾ ਹੋਏਗਾ ਕਿ ਆਮ ਆਦਮੀ ਪਾਰਟੀ ਆਪਦੇ ਤਿੰਨ ਸਾਲ ਦੀ ਕਾਰਜਸ਼ੈਲੀ ਇੱਥੇ ਕਿਵੇਂ ਪੂਰੀ ਕਰਦੀ ਹੈ, ਇਹ ਦੇਖਣ ਦਾ ਵਿਸ਼ਾ ਹੋਏਗਾ। ਔਰ ਭਾਰਤ ਭੂਸ਼ਣ ਆਸ਼ੂ ਆਪਣੀ ਛਵੀ ਕਿਸ ਤਰ੍ਹਾਂ ਲੋਕਾਂ ਦੇ ਵਿੱਚ ਲੈ ਕੇ ਜਾਂਦੇ ਨੇ, ਇਹ ਵੀ ਦੇਖਣ ਦਾ ਮੌਕਾ ਹੋਏਗਾ। ਤੇ ਆ ਜਿਹੜੀ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਪਿਛਲੇ ਕਾਫੀ ਲੰਬੇ ਸਮੇਂ ਤੋਂ ਸੱਤਾ ਤੋਂ ਬਾਹਰ ਹੈ, ਕਿਉਂਕਿ ਪਹਿਲਾਂ ਕਾਂਗਰਸ ਨੇ ਰਾਜ ਕੀਤਾ, ਹੁਣ ਤਿੰਨ ਸਾਲ ਜਿਹੜੀ ਆਮ ਆਦਮੀ ਪਾਰਟੀ ਨੂੰ ਹੋ ਗਏ, ਘੱਟੋ ਘੱਟ ਅੱਠ ਨੌਂ ਸਾਲ ਦਾ ਵਕਫਾ ਜਿਹੜਾ ਹੋ ਚੁੱਕਿਆ, ਉਹ ਸ਼੍ਰੋਮਣੀ ਅਕਾਲੀ ਦਲ ਸੱਤਾ ਤੋਂ ਬਾਹਰ ਹੈ। ਹੁਣ ਦੇਖਣਾ ਹੋਏਗਾ ਕਿ ਸ਼੍ਰੋਮਣੀ ਅਕਾਲੀ ਦਲ ਕਿਵੇਂ ਇੱਥੋਂ ਉੱਭਰ ਕੇ ਆਉਂਦਾ ਹੈ। ਭਾਜਪਾ ਲਈ ਵੱਡਾ ਚੈਲੰਜ ਹੈ। ਭਾਜਪਾ ਲਈ ਵੱਡਾ ਚੈਲੰਜ ਇਸ ਕਰਕੇ ਹੈ ਕਿਉਂਕਿ ਕਿਸਾਨਾਂ ਦਾ ਵਿਰੋਧ, ਖੇਤੀ ਕਾਨੂੰਨ ਤੇ ਜਿਹੜਾ ਐਮਐਸਪੀ ਨੂੰ ਲੈ ਕੇ ਜਿਹੜਾ ਦਾਅ ਪੇਚ ਚੱਲ ਰਿਹਾ, ਉਹ ਚੀਜ਼ਾਂ। ਪਰ ਇੱਥੇ ਸ਼ਹਿਰੀ ਵੋਟ ਬੈਂਕ ਹੋਣ ਕਾਰਨ, ਕਿਉਂਕਿ ਰਵਨੀਤ ਬਿੱਟੂ ਦਾ ਬੜਾ ਕਹਿਣਾ ਹੈ ਕਿ ਭਾਜਪਾ ਤੀਜੇ ਨੰਬਰ ਦੀ ਪਾਰਟੀ ਹੋ ਕੇ ਉੱਭਰੀ ਸੀ, ਜਦੋਂ ਆਮ ਆਦਮੀ ਪਾਰਟੀ, ਕਾਂਗਰਸ, ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਨਗਰ ਕੌਂਸਲ ਦੀਆਂ ਵੋਟਾਂ 'ਚ ਖੜ੍ਹੇ ਹੋਏ ਸੀ, ਤਾਂ ਤੀਜੇ ਨੰਬਰ ਤੇ ਭਾਜਪਾ ਜਿਹੜੀ ਪਾਰਟੀ ਬਣ ਕੇ ਉੱਭਰੀ ਸੀ। ਹੁਣ ਦੇਖਣਾ ਹੋਵੇਗਾ ਕਿ ਭਾਜਪਾ ਆਪਣਾ ਆਪਣਾ ਕੈਂਡੀਡੇਟ ਕਿਸ ਨੂੰ ਐਲਾਨਦੀ ਹੈ ਤੇ ਕਿਸ ਤਰ੍ਹਾਂ ਲੋਕਾਂ ਨੂੰ ਨਾਲ ਡੀਲ ਕਰਦੀ ਹੈ, ਕਿਉਂਕਿ ਸ਼ਹਿਰੀ ਲੋਕ ਨੇ, ਕਿਸਾਨੀ ਨਾਲ ਕੋਈ ਲੈਣ ਦੇਣ ਨਹੀਂ ਹੈ, ਪਰ ਭਾਵੇਂ ਸਿੱਧੇ ਤੌਰ ਤੇ ਨਹੀਂ ਹੁੰਦਾ, ਪਰ ਕਿਉਂਕਿ ਐਗਰੀਨ ਸਟੇਟ ਹੈ, ਕਿਸਾਨੀ ਖੇਤੀ ਪ੍ਰਧਾਨ ਸੂਬਾ ਹੈ, ਤਾਂ ਕਿਤੇ ਨਾ ਕਿਤੇ ਪ੍ਰਭਾਵਿਤ ਜ਼ਰੂਰ ਇਸ ਚੀਜ਼ ਨੂੰ ਕਰਦਾ ਹੈ। ਪਰ ਦੇਖਣ ਦਾ ਸਬੱਬ ਹੋਏਗਾ ਕਿ ਭਾਜਪਾ ਆਪਦੇ ਆਪ ਨੂੰ ਕਿਵੇਂ ਇੱਥੇ ਡਿਲੀਵਰ ਕਰਦੀ ਹੈ, ਕੈਂਡੀਡੇਟ ਕੌਣ ਹੁੰਦਾ ਹੈ, ਤੇ ਉਸ ਤੋਂ ਬਾਅਦ ਕਿ ਜੇਕਰ ਕੋਈ ਆਜ਼ਾਦ ਜਿੱਤਦਾ, ਆਜ਼ਾਦ ਜਿੱਤਣ ਤੋਂ ਬਾਅਦ ਉਹ ਆਜ਼ਾਦ ਹੀ ਡੇਢ ਸਾਲ ਦੋ ਸਾਲ ਕੰਮ ਕਰਦਾ ਹੈ ਜਾਂ ਸਰਕਾਰ ਦੀ ਝੋਲੀ ਜਾ ਪੈਂਦਾ ਜਾਂ ਇਕੱਲੇ ਲੱਗਿਆ ਰਹਿੰਦਾ, ਦੇਖਣ ਦਾ ਸਬੱਬ ਹੋਏਗਾ। ਪ੍ਰੋਗਰਾਮ ਕਿਸ ਤਰ੍ਹਾਂ ਲੱਗਿਆ, ਦੇਖ ਕੇ ਕਮੈਂਟ ਜ਼ਰੂਰ ਕਰਨਾ।